ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਊਟ ਗੇਟ ਦੇ ਬਾਹਰ ਟੁੱਟੀ ਸੜਕ ਅਤੇ ਸੜਕ ਤੇ ਖੜੇ ਗੰਦੇ ਪਾਣੀ ਕਾਰਨ ਰੇਲਵੇ ਸਟੇਸ਼ਨ ਤੋਂ ਆਉਣ ਤੇ ਜਾਣ ਵਾਲੇ ਯਾਤਰੀਆਂ ਅਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਾਰਨ ਨਗਰ ਨਿਗਮ ਅੰਮ੍ਰਿਤਸਰ ਦੇ ਸ਼ਹਿਰ ਵਿੱਚ ਹੋ ਰਹੇ ਵਿਕਾਸ ਦੇ ਦਾਅਵੇ ਖੋਖਲੇ ਨਜ਼ਰ ਆਉਂਦੇ ਹਨ। ਰਾਹਗੀਰਾਂ ਤੇ ਇੱਥੋਂ ਦੇ ਦੁਕਾਨਦਾਰਾਂ ਨੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਲੋਕਾਂ ਦੀ ਮੁਸ਼ਕਿਲ ਨੂੰ ਧਿਆਨ ਵਿੱਚ ਰੱਖਦਿਆਂ ਇਸ ਸੜਕ ਦੀ ਰਿਪੇਅਰ ਕਰਵਾਈ ਜਾਵੇ, ਕਿਉਂਕਿ ਬਾਹਰ ਤੋਂ ਆਉਣ ਵਾਲੇ ਯਾਤਰੀ ਜੋ ਟ੍ਰੇਨ ਰਾਹੀਂ ਗੁਰੂ ਨਗਰੀ ਆਉਂਦੇ ਹਨ, ਉਹ ਇਸ ਸ਼ਹਿਰ ਦਾ ਕੀ ਪ੍ਰਭਾਵ ਲੈ ਕੇ ਜਾਣਗੇ। ਉਹਨਾਂ ਕਿਹਾ ਕਿ ਇੱਥੇ ਪਏ ਖੱਡਿਆਂ ਕਾਰਨ ਈ ਰਿਕਸ਼ਾ ਪਲਟ ਜਾਂਦੇ ਹਨ, ਜਿਸ ਕਾਰਨ ਸਵਾਰੀਆਂ ਨੂੰ ਸੱਟਾਂ ਵੀ ਲੱਗਦੀਆਂ ਹਨ। ਉਹਨਾਂ ਨਿਗਮ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹ ਸੜਕ ਦੀ ਮਹੱਤਤਾ ਨੂੰ ਸਮਝਦਿਆਂ ਇਸ ਨੂੰ ਠੀਕ ਕਰਵਾਇਆ ਜਾਵੇ।
ਰੇਲਵੇ ਸਟੇਸ਼ਨ ਆਊਟ ਗੇਟ ਹੈਗਾ ਸਰ ਜੀ, ਇਹ ਬਹੁਤ ਮਾੜਾ ਹਾਲਾਤ ਹੈਗਾ ਜੇ, ਰੋਡ ਸਾਰਾ ਟੁੱਟਾ ਹੋਇਆ, ਇਸ ਕਰਕੇ ਜਾਮ ਲੱਗਦਾ ਇੱਥੇ। ਹੋਰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਇਹ ਰੋਡ ਬਣਵਾਇਆ ਜਾਏ। ਪਿਛਲਾ ਗੇਟ ਉੱਤੇ ਵੀ ਟੋਇਆ ਪੈ ਗਿਆ, ਉਹ ਵੀ ਸਾਰਾ ਟੁੱਟਾ ਪਿਆ ਵਾ। ਅਗਲਾ ਗੇਟ ਆਊਟ ਗੇਟ ਆ, ਗੱਡੀਆਂ ਨਿਕਲਦੀਆਂ ਵਾ, ਜਾਮ ਲੱਗ ਜਾਂਦਾ ਬਦੋ ਬਦੀ, ਬੈਟਰੀ ਰਿਕਸ਼ੇ ਵਾਲੇ ਪਲਟ ਜਾਂਦੇ ਇੱਥੇ। ਇਹ ਰੋਡ ਬਣਵਾਇਆ ਜਾਏ ਸਰ ਜੀ।
Fastway ਨਿਊਜ਼ ਟੀਮ ਅੱਜ ਖੜੀ ਹੈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਐਗਜ਼ਿਟ ਗੇਟ ਦੇ ਬਾਹਰ। ਦੋਸਤੋ, ਪਹਿਲੇ ਵੀ ਕਾਫੀ ਵਾਰ ਇਸ ਦੀਆਂ ਖਬਰਾਂ ਤੁਹਾਨੂੰ ਦਿਖਾ ਚੁੱਕੇ ਹਾਂ। ਹਾਲਾਤ ਇੱਥੋਂ ਦੇ ਤੁਹਾਡੇ ਸਾਹਮਣੇ ਨੇ। ਸੜਕ ਤੇ ਲਗਭਗ 200 ਮੀਟਰ ਤੱਕ ਇੱਕ ਜਿਹੜੀ ਪੱਕੀ ਜਗ੍ਹਾ ਬਣੀ ਹੋਈ ਹੈ, ਜਿੱਥੇ ਟੋਏ ਪਏ ਹੋਏ ਨੇ, ਪਾਣੀ ਖੜਾ ਹੈ ਬਰਸਾਤੀ ਔਰ ਨੁਕਸਾਨ ਹੁੰਦਾ ਹੈ ਗੱਡੀਆਂ ਦਾ, ਲੋਕ ਡਿੱਗਦੇ ਨੇ, ਸੱਟਾਂ ਲੱਗਦੀਆਂ ਨੇ। ਜਿਵੇਂ ਤੁਸੀਂ ਸੁਣਿਆ ਦੁਕਾਨਦਾਰਾਂ ਤੋਂ, ਰਾਹਗੀਰਾਂ ਤੋਂ ਕਿ ਇਹ ਬਹੁਤ ਦੇਰ ਤੋਂ ਇਸੇ ਹਾਲਾਤ ਵਿੱਚ ਹੈ ਸੜਕ ਔਰ ਅੱਗੇ ਟ੍ਰੈਫਿਕ ਲਾਈਟ ਦੇ ਸਿਗਨਲ ਵਾਲਾ ਚੌਂਕ ਹੈ, ਉੱਥੇ ਵੀ ਲੋਕ ਰੁਕਦੇ ਨੇ ਔਰ ਇਸ ਟੁੱਟੇ ਹੋਏ ਟੋਟੇ ਕਾਰਨ ਕਾਫੀ ਲੰਬਾ ਜਾਮ ਵੀ ਲੱਗ ਜਾਂਦਾ ਟ੍ਰੈਫਿਕ ਦਾ ਔਰ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ, ਕਿਉਂਕਿ ਪਾਣੀ ਭਰਿਆ ਹੋਣ ਕਾਰਨ ਪਤਾ ਨਹੀਂ ਲੱਗਦਾ ਟੋਇਆ ਕਿੱਥੇ ਹੈ, ਸੜਕ ਕਿੱਥੇ ਹੈ। ਸੋ ਪ੍ਰਸ਼ਾਸਨ ਨੂੰ ਔਰ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਇਸ ਵੱਲ ਧਿਆਨ ਦੇਣ, ਕਿਉਂਕਿ ਇਹ ਬਿਲਕੁਲ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਹੈ ਔਰ ਲੋਕ ਬਾਹਰੋਂ ਆਉਂਦੇ ਨੇ, ਸ਼ਰਧਾਲੂ ਸੰਗਤ, ਜਿਹੜੇ ਟੂਰਿਸਟ ਨੇ ਉਹ ਵੀ ਆਉਂਦੇ ਨੇ ਔਰ ਕੀ ਇੰਪ੍ਰੈਸ਼ਨ ਲੈ ਕੇ ਜਾਂਦੇ ਹੋਣਗੇ ਇਸ ਗੁਰੂ ਨਗਰੀ ਦਾ। ਸੋ ਸੰਬੰਧਿਤ ਵਿਭਾਗ ਨੂੰ ਔਰ ਪੰਜਾਬ ਸਰਕਾਰ ਨੂੰ ਖਾਸ ਕਰਕੇ ਸਾਡੇ ਵੱਲੋਂ ਵੀ ਅਪੀਲ ਹੈ ਕਿ ਕਮ ਸੇ ਕਮ ਇਸ ਜਗ੍ਹਾ ਦਾ, ਇੱਥੋਂ ਦਾ ਸੁਧਾਰ ਕੀਤਾ ਜਾਵੇ ਔਰ ਇਸ ਸੜਕ ਨੂੰ ਸਹੀ ਕਰਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।